ਅੱਜ ਦਾ ਮੁੱਦਾ ਬਹੁਤ ਭਖਿਆ ਮੁੱਦਾ ਜਿਹੜਾ ਹੈਗਾ ਹੁਸ਼ਿਆਰਪੁਰ ਦਾ, ਇੱਕ ਅਕਾਊਂਟੈਂਟ ਰੈਂਕ ਦੇ ਬੰਦੇ ਨੂੰ ਉਹਨਾਂ ਨੇ ਚਾਰ ਚਾਰ ਪੰਜ ਪੰਜ ਬਲਾਕ ਦੇ ਦਿੱਤੇ, ਕਿਤੇ ਐਡੀਸ਼ਨਲ ਚਾਰਜ, ਕਿਤੇ ਸੀਡੀਸੀ, ਤੇ ਉਹਦੇ ਨਤੀਜਨ ਬਹੁਤ ਵੱਡੇ ਵੱਡੇ ਘਪਲੇ ਆਏ ਆ ਔਰ ਬਹੁਤ ਸਾਰੀਆਂ ਸੰਸਥਾਵਾਂ ਨੇ ਵੀ ਚੱਕੇ ਆ, ਪ੍ਰੈਸ ਦੇ ਵੀ ਕਾਫੀ ਸੈਕਸ਼ਨਸ ਨੇ ਉਹਨੂੰ ਹਾਈਲਾਈਟ ਕੀਤਾ। ਤੇ ਸਾਨੂੰ ਵੀ ਲੱਗਦਾ ਪਈ ਜਿਹੜੇ ਫੈਕਟਸ ਆ ਉਹ ਕੋਈ ਸੀਮਤ ਨਹੀਂ ਇਸ ਗੱਲ ਤੱਕ ਪਈ ਇੱਕ ਬੀਡੀਓ ਜਾਂ ਇੱਕ ਅਕਾਊਂਟੈਂਟ ਇਹ ਸਾਰਾ ਕੁਝ ਐਡੇ ਵੱਡੇ ਵੱਡੇ ਘਪਲੇ ਕਰਦੇ। ਤੇ ਜਿਹੜੇ ਮੋਟੇ ਮੋਟੇ ਤੱਥ ਆ, ਪਤਾ ਹੀ ਆ ਸਭ ਨੂੰ, ਆਏ ਅੱਗੇ ਵੀ। ਜਿਹੜਾ ਬੀਡੀਓ ਵਨ ਦਾ ਹੁਸ਼ਿਆਰਪੁਰ ਦਾ ਚਾਰਜ ਆ, ਅਕਾਊਂਟੈਂਟ ਨੂੰ ਦਿੱਤਾ ਹੋਇਆ ਇੱਕ ਇੱਕ ਤੇਈ ਤੋਂ, ਹਾਲੇ ਤੱਕ ਉਹ ਐਜ਼ ਏ ਬੀਡੀਓ ਉਹ ਉੱਥੇ ਕੰਮ ਕਰ ਰਿਹਾ। ਤੇ ਬਾਈ ਤਿੰਨ ਤੇਈ ਨੂੰ ਉਹਨੂੰ ਬੀਡੀਓ ਮਹਿਲਾਂ ਵਾਲੀ ਦੇ ਐਡਮਿਨਿਸਟ੍ਰੇਟਰ ਦੇ ਖਾਤੇ 'ਚ ਪਾਤਾ, ਜਾਂ ਨਹੀਂ, ਕੋਕਾ ਕੋਲਾ ਨੇ ਦੋ ਜਿਹੜੇ ਆ ਪੌਂਡਸ ਟੋਭੇ, ਉਹਨਾਂ ਨੂੰ ਠੀਕ ਕਰਾਉਣ ਲਈ ਚੌਦਾਂ ਲੱਖ ਰੁਪਈਆ ਦਿੱਤਾ ਸੀ ਮਹਿਲਾਂ ਵਾਲੀ ਤੇ ਬੱਸੀ ਹਸਤੀਆਂ। ਉਹ ਪੈਸੇ ਸਿੱਧੇ ਪੇਮੈਂਟ ਕਰਤੇ, ਉੱਥੇ ਵੀ ਕੰਮ ਨਹੀਂ ਹੋਇਆ। ਮਨਦੀਪ ਸਿੰਘ ਨੂੰ ਪੇਮੈਂਟ ਕਰਤੇ ਉਹ। ਸੋ ਕਹਿਣ ਤੋਂ ਭਾਵ ਇਹ ਹੈ ਕਿ ਕੋਈ ਵੀ ਬੰਦਾ ਇਸ ਲੈਵਲ ਦਾ ਆਫੀਸਰ ਉਹ ਐਡਾ ਵੱਡਾ ਘਪਲਾ ਨਹੀਂ ਕਰ ਸਕਦਾ ਜਦ ਤੱਕ ਕੋਈ ਉਹਨੂੰ ਸਪੋਰਟ ਨਾ ਹੋਵੇ। ਸੋ ਅੱਜ ਇਹ ਫੈਕਟਸ ਤਾਂ ਸਾਰੇ ਆ ਗਏ ਆ, ਅਸੀਂ ਇਹਨੂੰ ਬਹੁਤਾ ਰਿਪੀਟ ਕਰਨ ਦੇਣ ਦੀ ਗੱਲ ਨਹੀਂ। ਸਵਾਲ ਆਇਆ, ਘਪਲਾ ਹੋਇਆ, ਸਭ ਕੁਝ ਹੋਇਆ। ਸੋ ਸਾਡੇ ਇੱਥੇ ਬੈਠਣੇ ਦੀ ਗੱਲ ਹੈ, ਇਹ ਠੰਡਲ ਸਾਹਿਬ ਵੀ ਦੱਸਣਗੇ ਇਸ ਮਾਮਲੇ 'ਚ ਗੱਲ ਤੇ ਭੈਣ ਜੀ ਵੀ ਦੱਸਣਗੇ, ਇਹਨਾਂ ਦਾ ਵੀ ਬਲਾਕ ਇਨਵੋਲਵਡ ਆ, ਇਹਨਾਂ ਦਾ ਵੀ ਆ, ਮੇਰਾ ਵੀ ਆ, ਮਨੀਸ਼ਾ ਭੈਣ ਜੀ ਦਾ ਵੀ ਸੀ, ਪੂਰਾ ਜ਼ਿਲ੍ਹਾ ਹੀ ਉਹਦੇ ਹਵਾਲੇ ਕੀਤਾ ਸੀ। ਹੁਣ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਤੇ ਬਹੁਤ ਸਾਰੇ ਇਲਜ਼ਾਮ ਲੱਗੇ ਸਮੇਂ-ਸਮੇਂ ਤੇ ਕਿ ਇਹ ਮੁਲਾਜ਼ਮਾਂ ਦੇ ਰਾਹੀਂ ਇਹਨਾਂ ਨੇ ਪੈਸੇ ਇਕੱਠੇ ਕੀਤੇ। ਤੁਹਾਨੂੰ ਮੈਂ ਯਾਦ ਦਿਲਾ ਦੇਵਾਂ ਕਿ ਇੱਥੇ ਜਦੋਂ ਐਡੀਸ਼ਨਲ ਚੀਫ ਇੰਜੀਨੀਅਰ ਪਿਛਲਾ ਅਰੈਸਟ ਕੀਤਾ ਗਿਆ ਸੀ ਭ੍ਰਿਸ਼ਟਾਚਾਰ ਦੇ ਆਰੋਪ 'ਚ, ਇੱਕ ਲਾਈਨਮੈਨ, ਤੇ ਉਹਦੇ ਬਾਅਦ ਯੂਨੀਅਨ ਨੇ, ਇਹਨਾਂ ਦੇ ਪੀਐਸਪੀ ਪੀਸੀਐਲ ਦੀ ਕਰਮਚਾਰੀ ਯੂਨੀਅਨ ਨੇ ਕਿਹਾ ਸੀ ਭਈ ਸਰਕਾਰ ਪੈਸੇ ਇਕੱਠੇ ਕਰਦੀ ਆ, ਅਸੀਂ ਕੀ ਕਰੀਏ? ਅੱਜ ਸਥਿਤੀ ਇਸ ਕੇਸ 'ਚ ਵੀ ਇਹ ਤੋਂ ਇਹ ਤੋਂ ਕੋਈ ਘੱਟ ਨਹੀਂ ਹੈ।
ਜੇ ਇਸ ਬੀਡੀਓ ਨੂੰ ਵੀ ਕਨਫੀਡੈਂਸ਼ੀਅਲੀ ਪੁੱਛ ਲਓ ਤਾਂ ਉਹ ਵੀ ਇਹੀ ਕਹੂਗਾ ਵੀ ਜਿਸ ਵੇਲੇ ਮੈਂ ਦੱਸੂਗਾ ਪੈਸੇ ਕਿੱਥੇ ਗਏ ਤਾਂ ਫਿਰ ਜੇ ਮੈਨੂੰ ਕਹਿਣਗੇ। ਹੁਣ ਸਵਾਲ ਇਹ ਆ ਵੀ ਇਸ ਬੀਡੀਓ ਦੇ ਖਿਲਾਫ ਡੀਡੀਪੀਓ ਕੋਲ ਕੰਪਲੇਂਟ ਗਈ, ਡਾਇਰੈਕਟਰ ਕੋਲ ਗਈ, ਇੱਕ ਮਹੀਨੇ ਤੋਂ ਜ਼ਿਆਦਾ ਇਹ ਰੌਲਾ ਪਿਆ ਆ, ਪਰ ਅੱਜ ਤੱਕ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਸਿਵਾਏ ਏਡੀਸੀ ਡੀ ਨੂੰ ਉਹਦੀ ਇਨਕੁਆਇਰੀ ਸੌਂਪੀ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਰੌਲਾ ਪਾਉਂਦੀ ਆ ਕਿ ਭ੍ਰਿਸ਼ਟਾਚਾਰ ਸਹਿਣ ਨਹੀਂ ਹੋਊਗਾ। ਪਿੱਛੇ ਇੱਕ ਕੇਸ ਆਇਆ, ਕਿਸੇ ਬੀਡੀਓ ਨੇ ਗੁਰਦਾਸਪੁਰ ਦੇ ਇੱਕ ਐਮਐਲਏ ਦੀ ਕੋਈ ਸਧਾਰਨ ਗੱਲ ਨਹੀਂ ਮੰਨੀ, ਉਹਨੇ ਉਹਨੂੰ ਪ੍ਰਿਵਿਲੇਜ ਕਮੇਟੀ 'ਚ ਕੇਸ ਲੈ ਗਿਆ। ਉੱਥੇ ਉਹਨੂੰ ਉਹਨਾਂ ਨੇ ਵਿਧਾਨ ਸਭਾ 'ਚ ਆਸ਼ਵਾਸਨ ਦਿੱਤਾ ਕਿ ਐਮਐਲਏ ਦੀ ਗੱਲ ਨਹੀਂ ਮੰਨੀ ਤਾਂ ਇਹਨੂੰ ਸਸਪੈਂਡ ਕਰ ਦਿਓ। ਇਹ ਬੰਦੇ ਨੂੰ ਹਾਲੇ ਤੱਕ ਸਸਪੈਂਡ ਕੀ ਟਰਾਂਸਫਰ ਵੀ ਨਹੀਂ ਕੀਤਾ ਗਿਆ, ਜਿਹਦੇ ਖਿਲਾਫ ਇੰਨੇ ਘਪਲੇ ਹੋਣ ਕਿ ਟਰਾਂਸਫਰ ਨਹੀਂ ਕੀਤਾ ਗਿਆ ਤਾਂ ਉਹ ਇੱਥੇ ਬੈਠ ਕੇ ਬਲਾਕ ਇੱਕ 'ਚ ਵੀ, ਬਾਕੀ ਬਲਾਕਾਂ 'ਚ ਵੀ ਉਹ ਆਪਣੇ ਕਾਗਜ਼ ਪੂਰੇ ਨਹੀਂ ਕਰੇਗਾ, ਖਾਨਾ ਪੂਰਤੀ ਨਹੀਂ ਕਰੇਗਾ ਕੰਮਾਂ ਦੀ, ਗਵਰਨਮੈਂਟ ਨੂੰ ਧੋਖਾ ਨਹੀਂ ਦੇਗਾ। ਸੋ ਇਹ ਸਾਰਾ ਮਾਮਲਾ ਜਿਹੜਾ ਹੈਗਾ ਇਹ ਕਿਤੇ ਇੱਕ ਬੀਡੀਓ ਦਾ ਲੈਵਲ ਦਾ ਨਹੀਂ ਹੈ, ਇਹ ਮਾਮਲਾ ਜਿਹੜਾ ਆ ਇਹ ਬਿਲਕੁਲ ਪੋਲੀਟੀਕਲ ਸ਼ੈਲਟਰ 'ਚ ਆ। ਔਰ ਹੁਣ ਨੰਗੇ ਵੀ ਹੋ ਗਏ ਆ ਵੀ ਮਨਦੀਪ ਸਿੰਘ ਜੀ ਦੇ ਨਾਂ ਦੇ ਅਲੱਗ-ਅਲੱਗ ਬਲਾਕਾਂ 'ਚੋਂ ਬਹੁਤ ਵੱਡੀਆਂ ਰਕਮਾਂ ਨਿਕਲੀਆਂ। ਉਹ ਆਮ ਆਦਮੀ ਪਾਰਟੀ ਜਿਹੜਾ ਅੱਜ ਐਮਸੀ ਆ, ਕਦੀ ਕਾਂਗਰਸ 'ਚੋਂ ਜਿੱਤਿਆ ਸੀ, ਉਹਦਾ ਬੇਟਾ ਆ। ਸ਼ਰੇਆਮ ਇੱਕ ਇੰਡੀਵਿਜੂਅਲ ਨੂੰ ਪੇਮੈਂਟਾਂ ਹੋਈ ਜਾ ਰਹੀਆਂ, ਹੋਰ ਕੰਮ ਕੋਈ ਨਹੀਂ ਹੋ ਰਿਹਾ। ਐਦਾਂ ਹੋ ਹੀ ਨਹੀਂ ਸਕਦਾ। ਡੀਸੀ ਨੇ ਸਾਹਿਬ ਨੇ ਆਪਣੇ ਬਿਆਨਾਂ ਉਹਦੇ 'ਚ ਆਰਡਰ 'ਚ ਲਿਖਿਆ ਵੀ ਇਹ ਦੋਨਾਂ ਸਿਵਾਏ ਤੁਸੀਂ ਪੈਸੇ ਹੋਰ ਕਿਤੇ ਨਹੀਂ ਖਰਚ ਰਹੇ। ਸੋ ਦਿੱਲੀ ਇਲੈਕਸ਼ਨ ਦੇ ਦੌਰਾਨ ਵੀ ਔਰ ਉਹ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਬਿਲਕੁਲ ਪੈਸੇ ਇਕੱਠੇ ਕਰਨੇ ਲਈ ਮੁਲਾਜ਼ਮਾਂ ਤੇ ਜ਼ੋਰ ਪਾ ਰਹੀ ਆ ਔਰ ਕਿਤੇ ਕਿਤੇ ਕਿਸੇ ਕਿਸੇ ਮੁਲਾਜ਼ਮ ਨੂੰ ਫੜ ਕੇ ਉਹ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਵੀ ਫਸਾ ਦਿੰਦੀ ਆ ਤਾਂ ਕਿ ਆਪਣੀ ਛਵੀ ਬਚਾ ਕੇ ਰੱਖਣ ਲਈ। ਪਰ ਇਹ ਕੇਸ ਇੱਕ ਐਸਾ ਐਗਜ਼ਾਮਪਲ ਆ ਜਿਹਦੇ ਵਿੱਚ ਉੱਤੇ ਕੋਈ ਐਕਸ਼ਨ ਨਾ ਲੈਣਾ ਔਰ ਵਿਜੀਲੈਂਸ ਤੱਕ ਨੂੰ ਨਾ ਇਹ ਕੇਸ ਦੇਣਾ। ਤੇ ਇਸ ਦੇ ਨਾਲ ਨਾਲ ਅਸੀਂ ਭਗਵੰਤ ਮਾਨ ਸਰਕਾਰ ਨੂੰ
ਗਾਹਾਂ ਗੱਲ ਕਰਤੀ, ਉਹਨੂੰ ਲੰਮਿਆਂ ਪਾਤਾ ਕਿ ਉਹ ਕਮੇਟੀ ਜਿਹੜੀ ਬਣੀ ਆ ਉਹ ਕਦੋਂ ਰਿਪੋਰਟ ਦੇਊਗੀ, ਕਦੋਂ ਗੱਲ ਕੀਤੀ, ਜਦ ਕਿ ਇੱਕ ਕੇਸ ਬੜਾ ਕਲੀਅਰ ਆ। ਇਹ ਬੈਂਕਾਂ ਦਾ ਮਸਲਾ ਆ, ਬੈਂਕਾਂ ਦੇ ਥਰੂ ਪੇਮੈਂਟਾਂ ਨਿਕਲੀਆਂ, ਚੈੱਕ ਕੱਟ ਹੋਏ ਆ, ਬਾਈ ਨੇਮ ਕੱਟ ਹੋਏ ਆ, ਉਹ ਸਾਰੇ ਮਨਦੀਪ ਸਿੰਘ ਦੇ ਨਾਂ ਤੇ ਕੱਟ ਹੋਏ ਆ ਜਾਂ ਫਰਮਾਂ ਦੇ ਨਾਂ ਤੇ ਕੱਟ ਹੋਏ ਆ। ਉਹਨਾਂ ਦੀ ਜਿਹੜੀ ਇਨਕੁਆਰੀ ਆ ਉਹ ਵਿਜੀਲੈਂਸ ਰਾਹੀਂ, ਸੀਬੀਆਈ ਰਾਹੀਂ, ਈਡੀ ਰਾਹੀਂ ਕਰਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਚਾਹੀਦਾ। ਇਹਦੇ ਨਾਲ ਨਾਲ ਇੱਕ ਹੋਰ ਬਹੁਤ ਵੱਡਾ ਜਿਹੜਾ ਘਪਲਾ ਉਹ ਲੰਬੇ ਸਮੇਂ ਤੋਂ ਚੱਲ ਰਿਹਾ, ਉਹ ਹੈਗਾ ਕਿ ਇੱਕ ਸੈਂਟਰ ਦੀ ਉਹ ਵੀ ਸਕੀਮ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ ਵੀ ਬਹੁਤ ਵੱਡੇ ਪੈਸੇ ਜਿਹੜੇ ਆ ਸਾਰੇ ਬਲਾਕਾਂ ਦੇ ਵਿੱਚ ਜਿਹੜੇ ਉਹ ਆਏ ਆ।
ਉਹ ਹੋ ਕੀ ਰਿਹਾ ਹੈਗਾ ਕਿ ਜਿਹੜੇ ਨੁਮਾਇੰਦੇ ਨੇ ਲੋਕਲ, ਉਹ ਆਪਣੀ ਮਨਮਰਜ਼ੀ ਤੇ ਚੈੱਕ ਕੱਟ ਕੇ ਦਸ ਹਜ਼ਾਰ, ਪੰਦਰਾਂ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਦੇਈ ਜਾਂਦੇ ਆ, ਜਦ ਕਿ ਉਹ ਸਕੀਮ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਤੱਕ ਜਾਂ ਢਾਈ ਲੱਖ ਤੱਕ ਅਮਾਉਂਟ ਜਿਹੜੀ ਆ ਉਹ ਦਿੱਤੀ ਜਾ ਸਕਦੀ ਆ ਉਹਦੀ ਘਰ ਦੀ ਕੰਡੀਸ਼ਨ ਦੇਖ ਕੇ। ਹੁਣ ਇੱਕ ਇੱਕ ਪਿੰਡ ਦੇ ਵਿੱਚ ਦੋ ਦੋ ਸੌ, ਢਾਈ ਢਾਈ ਸੌ ਬੰਦੇ ਨੂੰ ਪੈਸੇ ਦਿੱਤੇ ਗਏ, ਦਿੱਤੇ ਕੋਈ ਜਾਂਦੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ। ਔਰ ਤੁਸੀਂ ਪੱਤਰਕਾਰ ਵੀ ਹੋ, ਮੀਡੀਆ ਨਾਲ ਜੁੜੇ ਹੋਏ ਹੋ, ਕੋਈ ਪਿੰਡ ਇੱਕ ਚੁਣ ਲਓ ਜਿਸ ਪਿੰਡ ਵਿੱਚ ਦੋ ਢਾਈ ਸੌ ਬੰਦੇ ਨੂੰ ਪੈਸੇ ਦਿੱਤੇ ਆ, ਮੈਨੂੰ ਤਿੰਨ ਬੰਦੇ ਦੇ ਨਾਂ ਦੱਸ ਦਿਓ ਉਸ ਬੰਦੇ ਨੇ ਇੱਕ ਬੋਰਾ ਸੀਮੈਂਟ ਦਾ ਵੀ ਲਾਇਆ ਹੋਵੇ। ਉਹ ਵੀ ਕਰੋੜਾਂ ਰੁਪਈਆ ਜਿਹੜਾ ਆ ਉਹ ਵੀ ਖੁਰਦ ਜਿਹੜਾ ਕੀਤਾ ਜਾ ਰਿਹਾ, ਇੱਕ ਪਲੈਨਿੰਗ ਰਾਹੀਂ ਕੀਤਾ ਜਾ ਰਿਹਾ। ਪੰਚਾਇਤਾਂ ਨੂੰ ਭੰਗ ਕਰਕੇ ਪੰਚਾਇਤਾਂ ਦੇ ਅਧਿਕਾਰ ਖੇਤਰ ਬਿਲਕੁਲ ਖਤਮ ਕਰਤੇ ਗਏ ਆ। ਨੁਮਾਇੰਦੇ ਜਿਹੜੇ ਆ ਉਹ ਬਲਾਕ, ਸੀਮੈਂਟ, ਸਰੀਆ ਆਪ ਭੇਜਦੇ ਆ, ਟਰਾਲੀਆਂ ਉਹਨਾਂ ਦੇ ਆਪ ਜਾਂਦੀਆਂ, ਕਿਉਂਕਿ ਆਪਣੀਆਂ ਉਹ ਫੈਕਟਰੀਆਂ ਲਾ ਲਈਆਂ ਬਲਾਕ ਬਣਾਉਣ ਵਾਲੇ। ਸਰਪੰਚ ਕਹਿੰਦਾ ਮੈਨੂੰ ਲੋੜ ਨਹੀਂ, ਮੈਂ ਤਾਂ ਮਤਾ ਨਹੀਂ ਪਾਇਆ, ਮੈਂ ਇਹ ਲਾਵਾਂ ਕਿੱਥੇ? ਉਹ ਕਹਿੰਦੇ ਭੇਜ ਤੇ ਜੀ, ਕੋਈ ਗੱਲ ਨਹੀਂ। ਪੈਸੇ ਸੈਕਟਰੀ ਤੇ ਪ੍ਰਬੰਧਕ ਕਢਾਈ ਜਾਂਦਾ। ਹੁਣ ਇਲੈਕਸ਼ਨ ਪੰਚਾਇਤਾਂ ਦੀ ਹੋ ਚੁੱਕੀ ਆ, ਅੱਜ ਤੱਕ ਪੰਜਾਹ ਪਰਸੈਂਟ ਪੰਚਾਇਤਾਂ ਨੂੰ ਚਾਰਜ ਨਹੀਂ ਮਿਲਿਆ। ਜਿਹਨੂੰ ਚਾਰਜ ਵੀ ਮਿਲਿਆ ਉਹਨੂੰ ਹੁਣ ਤੱਕ ਅਕਾਊਂਟ ਬੁੱਕਾਂ ਨਹੀਂ ਦਿੱਤੀਆਂ ਗਈਆਂ, ਨਾ ਕੋਈ ਲੇਖਾ ਜੋਖਾ ਪੁੱਛ ਕਰ ਰਿਹਾ। ਔਰ ਇੱਕ ਸੈਕਟਰੀ ਜਿਹੜਾ ਆ ਉਹ ਪਿੰਡ ਦੀ ਪੰਚਾਇਤ ਉਹ ਰਨ ਕਰ ਰਿਹਾ, ਜੋ ਉਹਨੂੰ ਉੱਪਰੋਂ ਦੇ ਆਕਾ ਕਹਿੰਦੇ ਆ ਉਹ ਕੰਮ ਕਰੀ ਜਾ ਰਿਹਾ। ਕੋਈ ਦੱਸਣ ਪੁੱਛਣ ਵਾਲਾ ਨਹੀਂ, ਕਿਉਂਕਿ ਡੈਮੋਕ੍ਰੇਸੀ ਦੀ ਜਿਹੜੀ ਪਹਿਲੀ ਇਕਾਈ ਆ ਉਹ ਪਿੰਡ ਦੀ ਪੰਚਾਇਤ ਆ, ਉਹ ਉਹ ਖਤਮ ਹੀ ਕਰ ਦਿੱਤੀਆਂ ਸਾਰੀਆਂ, ਕੋਈ ਪੰਚਾਇਤਾਂ ਦਾ ਕੋਈ ਗੱਲ ਨਹੀਂ ਰਹੀ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਸਾਰੀਆਂ ਗੱਲਾਂ, ਕਿਉਂਕਿ ਸਾਰਾ ਫੰਡਿੰਗ ਜਿਹੜੀ ਆ ਉਹ ਸੈਂਟਰ ਗਵਰਨਮੈਂਟ ਦੀ ਹੋ ਰਹੀ ਆ, ਮੈਂ ਤੇ ਇਹ ਵੀ ਬੇਨਤੀ ਕਰਾਂਗਾ ਕਿ ਸੈਂਟਰ ਗਵਰਨਮੈਂਟ ਨੂੰ ਵੀ ਇਹ ਆਪਣੇ ਤੌਰ ਤੇ ਸਪੈਸ਼ਲ ਇਨਕੁਆਇਰੀ ਕਰਾਉਣੀ ਚਾਹੀਦੀ, ਜਿਹੜੇ ਫੰਡਿੰਗ punjab ਦੇ ਵਿੱਚ ਹੋਏ ਆ ਉਹਨਾਂ ਦੀ ਮਿਸਯੂਜ਼ ਜਿਹੜੀ ਹੋ ਰਹੀ ਆ ਉਹ ਕਿੰਨੇ ਵੱਡੇ ਪੱਧਰ ਤੇ ਹੋ ਰਹੀ ਆ। ਤੇ ਸਾਡੇ ਤਾਂ ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਆ, ਔਰ ਇਹ ਵੀ ਜਿਹੜੀ ਆ ਕਲੀਅਰ ਕੱਟ ਇਨਕੁਆਇਰੀ ਜਿਹੜੀ ਆ ਇਹ ਕਲੀਅਰ ਆ, ਪਰ ਇਹ ਕਮੇਟੀਆਂ ਬਣਾ ਕੇ ਕਦੀ ਏਡੀਸੀ ਨੂੰ ਮਾਰ ਕਰਕੇ ਇਹ ਸਿਰਫ ਅੱਖਾਂ ਪੂੰਝਣ ਵਾਲੀ ਗੱਲ ਵਾ। ਸਾਨੂੰ ਇਹਨਾਂ ਤੇ ਬਿਲਕੁਲ ਕੋਈ ਯਕੀਨ ਨਹੀਂ, ਇਸ ਕਰਕੇ ਇਹਦੀ ਇਨਕੁਆਇਰੀ ਜਿਹੜੀ ਆ ਉਹ ਕਿਸੇ ਹੋਰ ਏਜੰਸੀ ਕੋਲੋਂ ਉਹ ਹੋਣੀ ਚਾਹੀਦੀ ਹੈ।
ਸੋ ਸਾਹਿਬ, ਇੱਕ
ਸਰ ਕਿੰਨੀ ਦੇਖੋ,
ਭੈਣ ਜੀ,
ਇਹ ਗੱਲ ਆ ਵੀ ਜਿਹੜੀ, ਹਾਂਜੀ
ਇੱਕ ਮਿੰਟ,
ਭੈਣ ਜੀ ਦੀ ਗੱਲ ਸੁਣ ਲਓ ਪਹਿਲਾਂ,
ਹਾਂਜੀ, ਤੇ
ਇੱਕ ਮੈਂ ਇੱਕ ਗੱਲ ਕਰਨੀ ਚਾਹੁੰਦੀ ਹਾਂ
ਇਹਨਾਂ ਦੀ ਗੱਲ ਦਾ ਬਾਅਦ ਜਵਾਬ ਦਿੰਦਾ।
ਹਾਂਜੀ, ਠੀਕ ਹੈ ਜੀ।
ਕਿ ਦੇਖੋ, ਜਿਹੜਾ ਪੰਚਾਇਤਾਂ ਹੈ, ਪੰਚਾਇਤਾਂ ਦੇ ਅਧਿਕਾਰ ਜਿਹੜੇ ਆ ਉਹ ਬਹੁਤ ਵੱਡੇ ਅਧਿਕਾਰ ਹੈ, ਕਿਉਂਕਿ ਪੰਚਾਇਤ ਜਿਹੜੀ ਆ ਉਹ ਲੋਕਾਂ ਵੱਲੋਂ ਬਣਾਈ ਹੁੰਦੀ ਹੈ ਪੰਚਾਇਤ। ਲੇਕਿਨ ਜੇ ਅਸੀਂ ਉਹਨਾਂ ਦੇ ਅਧਿਕਾਰ ਹੀ ਖੋਹ ਲਵਾਂਗੇ ਔਰ ਉੱਥੇ ਪੰਚਾਇਤ ਪ੍ਰੈਜ਼ੈਂਟ ਆ ਔਰ ਉਸ ਪੰਚਾਇਤ ਨੂੰ ਇੱਕ ਪਾਸੇ ਕਰਕੇ ਤੇ ਉੱਥੇ ਐਡਮਿਨਿਸਟ੍ਰੇਟਰ ਲਗਾਉਣ ਦਾ ਕੋਈ ਆਈਡੀਆ ਬਣਦਾ ਨਹੀਂ, ਲੇਕਿਨ ਉੱਥੇ ਵੀ ਐਡਮਿਨਿਸਟ੍ਰੇਟਰ ਲਾਏ ਜਾਂਦੇ ਆ। ਔਰ ਜਿਹੜਾ ਸੈਕਟਰੀ ਇਹਨਾਂ ਦੇ ਕਹੇ ਨਹੀਂ ਲੱਗਦਾ, ਜਿਹੜਾ ਸੈਕਟਰੀ ਵੀ ਇਹਨਾਂ ਦੇ ਕਹੇ ਨਹੀਂ ਲੱਗਦਾ ਤੇ ਉਹਦੇ ਖਿਲਾਫ ਕਾਰਵਾਈ ਵੀ ਇਹ ਕਰਦੇ ਆ। ਔਰ ਮੈਂ ਇਹ ਸਮਝਦੀ ਹਾਂ ਕਿ ਇਹਨਾਂ ਨੇ ਪੰਚਾਇਤਾਂ ਦਾ ਅਧਿਕਾਰ ਹੀ ਖਤਮ ਕਰ ਦਿੱਤਾ। ਦੂਸਰੀ ਗੱਲ ਇੱਕ ਹੋਰ ਆ ਵੀ ਜਿਹੜੇ ਆਪਾਂ ਚੌਦਵਾਂ ਪੰਦਰਵਾਂ ਵਿੱਤ ਕਮਿਸ਼ਨ ਦੇ ਪੈਸੇ ਆ, ਉਹ ਗਵਰਨਮੈਂਟ ਆਫ ਇੰਡੀਆ ਦੇ ਪੈਸੇ ਆਉਂਦੇ ਆ। ਉਹ ਜਿਹੜੇ ਪੈਸੇ ਹੈਗੇ ਆ, ਉਹ ਸੜਕਾਂ ਬਣਾਉਣ ਵਾਸਤੇ ਨਹੀਂ ਆ, ਉਹ ਪਿੰਡ ਦੀ ਜਿਹੜੀ ਡਿਵੈਲਪਮੈਂਟ ਵਾਸਤੇ ਆ। ਔਰ ਉਹ ਤਾਂ ਹੋ ਨਹੀਂ ਰਹੀ। ਜਿੱਥੇ ਇਹਨਾਂ ਨੂੰ ਜ਼ਿਆਦਾ ਪੈਸਿਆਂ ਦਾ ਬੈਨੀਫਿਟ ਹੁੰਦਾ, ਉੱਥੇ ਇਹਨਾਂ ਦੇ ਜਿਹੜੇ ਇੰਚਾਰਜ ਹੈਗੇ ਆ, ਬੀਡੀਓ ਲਾ ਲਓ ਜਾਂ ਕੋਈ ਹੋਰ ਇਹਨਾਂ ਦੀ ਟੀਮ ਬਣੀ ਵਾ ਉਹ ਲਾ ਲਓ, ਉਹ ਕ- ਮਤਲਬ ਪੈਸੇ ਉੱਧਰ ਲਾ ਰਹੇ ਆ। ਕਿਉਂਕਿ ਮੈਂ ਵੀ ਇੱਕ ਵਨ ਬਲੋਕ ਵਿੱਚ ਕਈ ਪੁੱਛਿਆ ਸੀਗਾ, ਬੀਡੀਓ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਵੀ ਦੱਸੋ ਇਹ ਜਿਹੜਾ ਪੈ- ਪੈਂਤੀ ਲੱਖ ਚਾਲੀ ਲੱਖ ਰੁਪਇਆ ਪੰਚਾਇਤਾਂ ਨੂੰ ਆਉਂਦਾ, ਤੁਸੀਂ ਕਿੱਥੇ ਲਾਉਂਦੇ ਆ? ਉਹਨਾਂ ਨੇ ਇਹ ਜਵਾਬ ਦਿੱਤਾ ਵੀ ਕੋਈ ਨਹੀਂ ਕੋਈ ਨਹੀਂ, ਮੈਂ ਤੁਹਾਨੂੰ ਲਿਸਟ ਭੇਜੂੰਗਾ। ਕੋਈ ਲਿਸਟ ਨਹੀਂ ਆਈ ਅਜੇ ਤੱਕ, ਨਾ ਕੋਈ ਉਹਨਾਂ ਨੇ ਸਾਨੂੰ ਦੱਸਿਆ। ਔਰ ਕਈਆਂ ਪਿੰਡਾਂ 'ਚ ਸ਼ਾਮ ਚੁਰਾਸੀ 'ਚ ਵੀ ਬੜਾ ਘਪਲਾ ਆ, ਤੇ ਇਹ ਵੀ ਮੇਰਾ ਖਿਆਲ ਚੈੱਕ ਕਰਨਾ ਚਾਹੀਦਾ। ਮੈਂ ਤਾਂ ਇਹ ਕਹੂੰਗੀ ਕਿ ਸੈਂਟਰ ਦੀਆਂ ਸਕੀਮਾਂ ਤੇ ਸੈਂਟਰ ਦੇ ਪੈਸੇ ਆ ਰਹੇ ਆ ਔਰ ਸੈਂਟਰ ਵਾਲਿਆਂ ਨੂੰ ਇਹ ਜੁੜੀ ਇਹਦੇ ਵਿੱਚ ਆਪਣੀ ਅ, ਕੋਈ ਨਾ ਕੋਈ ਕਾਰਗੁਜ਼ਾਰੀ ਕਰਨੀ ਚਾਹੀਦੀ ਹੈ। ਔਰ ਇਹ ਕਿਉਂਕਿ ਪੈਸਾ ਥੋੜ੍ਹਾ ਨਹੀਂ ਆ ਰਿਹਾ, ਚਾਲੀ ਲੱਖ, ਪੰਜਾਹ ਲੱਖ, ਕਿਸੇ ਦਾ ਸੱਠ ਲੱਖ, ਕਿਸੇ ਦਾ ਕਿੰਨਾ। ਔਰ ਜਿਹੜੀ ਛੱਪੜਾਂ ਵਾਲੀ ਸਕੀਮ ਆ, ਉਹ ਸਫਾਈ ਕਰਨ ਦੀ ਸਕੀਮ ਦੇ ਉੱਤੇ ਕਰੋੜ ਰੁਪਈਆ ਲਾਈ ਜਾਂਦੇ ਆ। ਔਰ ਇਹ ਸਮਝ ਨਹੀਂ ਲੱਗਦੀ ਕਿ ਪੈਸਾ ਕਿੱਦਾਂ ਲਾਉਂਦੇ ਆ। ਔਰ ਇਹ ਘਪਲਾ ਜਿਹੜਾ ਆ, ਜੇ ਕਹਿੰਦੇ ਵੀ ਅਸੀਂ ਬੜੀ ਸਾਫ਼ ਸੁਥਰੀ ਸਰਕਾਰ ਆ, ਤਾਂ ਫਿਰ ਇਸ ਪਾਸੇ ਧਿਆਨ ਦੇਣ ਵੀ ਪੈਸਾ ਜਿਹੜਾ ਕਿਵੇਂ ਖਰਚ ਹੋ ਰਿਹਾ, ਕਿੱਦਾਂ ਨਹੀਂ ਖਰਚ ਹੋ। ਹਰ ਇੱਕ ਬੰਦੇ ਨੇ ਅੱਜ ਕੱਲ੍ਹ ਫੈਕਟਰੀ ਆਪਣੀ ਲਾਈ, ਉਹ ਉੱਥੋਂ ਹੀ ਪੈ- ਇੱਟਾਂ ਜਾ ਰਹੀਆਂ, ਉੱਥੋਂ ਹੀ ਸਾਰਾ ਕੁਝ ਜਾ ਰਿਹਾ। ਇਹ ਧਿਆਨ ਦੇਣ ਦੀ ਲੋੜ ਆ। ਮੈਂ ਸਾਰਿਆਂ ਨੂੰ ਇਹ
ਸਰ, ਇਹ ਜਿਹੜਾ
ਟੋਟਲ ਰਕਮ ਕਿੰਨੀ ਹੈਗੀ ਹੈ?
ਸਾਰੀ
ਇਹ ਜਿਹੜਾ ਪਿਛਲੇ ਘਪਲੇ ਹੋ ਰਹੇ ਆ, ਪਿਛਲੇ ਘਪਲੇ ਆ ਜਿਹੜੀ, ਉਹਦੇ ਤੇ ਤਾਂ
ਕਿੰਨਾ ਕੱਪੜਾ ਹੈਗਾ, ਕਿੰਨੀ ਰਕਮ?
ਟੋਟਲ ਘਪਲਾ ਤੇ ਇਸ ਹਿਸਾਬ ਨਾਲ ਤੇ ਜਿੰਨੇ ਪੈਸੇ ਆਏ ਉਹ ਸਾਰਾ ਕੁਝ ਹੋ ਗਿਆ।
ਈਡੀ ਜਾਂ ਸੀਬੀਆਈ ਕਾਰਵਾਈ ਕਰ ਰਹੀ ਹੈ, ਪਰ ਇਹ ਤਾਜ਼ਾ ਮਾਮਲਾ ਹੈ ਕਿਉਂਕਿ ਤੁਹਾਡੀ ਸਰਕਾਰ ਹੈ, ਤੁਸੀਂ ਉੱਪਰ ਤੱਕ ਇਹ ਕਰਕੇ ਕਿਉਂ ਨਹੀਂ ਇਹ ਮਤਲਬ
ਦੇਖੋ, ਸੀਬੀਆਈ ਵਗੈਰਾ ਹਮੇਸ਼ਾ ਉੱਥੇ ਦਖਲ ਦਿੰਦੇ ਆ ਜਿੱਥੇ ਪੰਜਾਬ ਸਟੇਟ ਗਵਰਨਮੈਂਟ ਉਹਨਾਂ ਨੂੰ ਕਹੇ ਮਾਰਕ ਕਰੇ। ਸੈਂਟਰ ਗਵਰਨਮੈਂਟ ਸਿੱਧੀ ਸੀਬੀਆਈ ਨਹੀਂ ਭੇਜ ਸਕਦੀ। ਇਸ ਕਰਕੇ ਅਸੀਂ ਕਹਿੰਦੇ ਆ ਵੀ ਭਗਵੰਤ ਮਾਨ ਸਰਕਾਰ ਜੇ ਉਹ ਸੱਚੀ ਪਾਕ, ਉਹਨਾਂ ਦਾ ਦਾਮਨ ਪਾਕ ਸਾਫ ਆ, ਤਾਂ ਉਹ ਸਾਬਤ ਕਰਨ ਇਹਨੂੰ ਸੀਬੀਆਈ ਨੂੰ ਕੇਸ ਦੇਣ ਜੇ ਉਹਨਾਂ ਦੀ ਇਨਵੋਲਵ ਨਹੀਂ, ਇਹਦੀ ਐਫ ਆਈ ਆਰ ਤੋਂ ਬਗੈਰ
ਨਹੀਂ ਸੂ ਸਾਹਿਬ, ਈਡੀ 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 ਤੋਂ ਕੇਸ ਲਈ ਸਕਦੀ ਹੈ।
ਸਰ, ਪਰ ਤੇਰਾਂ
ਜੇ ਇਹ ਵਿਜੀਲੈਂਸ ਨੂੰ ਦੇ ਦੂ, ਐਫ ਆਈ ਆਰ ਹੋ ਜਾਊਗੀ, ਫਿਰ ਈਡੀ ਆ ਜਾਊਗੀ।
ਸਰ, ਤੇਰਾਂ ਤਰੀਕ ਦਾ ਇਹ ਮਾਮਲਾ ਉਜਾਗਰ ਹੋਇਆ, ਅੱਜ ਇੱਕੀ ਤਰੀਕ ਹੋ ਗਈ ਆ, ਤਾਂ ਇੰਨੇ ਦਿਨ ਕਾਫੀ ਨਹੀਂ ਹੈ ਉਹ ਸਾਰਾ ਮੈਨੇਜ ਕਰਨ ਨੂੰ ਕਿ ਹਲੇ ਹੋਰ ਦਿਨ ਦੇਣਾ ਚਾਹੁੰਦੀ ਸਰਕਾਰ ਉਹਨਾਂ ਨੂੰ?
ਨਹੀਂ, ਜਿਹੜਾ ਹੁਣ ਜਿੱਦਾਂ ਘੱਟ ਤੋਂ ਘੱਟ ਮੈਂ ਵੀ ਇਹੀ ਕਿਹਾ ਤੁਹਾਨੂੰ ਪਹਿਲਾਂ ਹੀ ਇਹੀ ਕਿਹਾ, ਘੱਟ ਤੋਂ ਘੱਟ ਜਿਹੜਾ ਇਹ ਬੀਡੀਓ ਬਲਾਕ ਮਾਹਿਲਪੁਰ ਨੇ ਕੰਪਲੇਂਟ ਦੇ ਦਿੱਤੀ ਇਨ ਰਾਈਟਿੰਗ, ਇਹਦੇ ਵਿੱਚ ਘੱਟ ਗੁੰਜਾਇਸ਼ ਆ ਬਾਕੀ ਚੀਜ਼ਾਂ ਦੀ।
ਹਾਂਜੀ,
ਪਰ ਇਨਕੁਆਇਰੀ, ਜਿੱਦਾਂ ਠੰਡਲ ਸਾਹਿਬ ਨੇ ਕਿਹਾ ਵੀ ਇਨਕੁਆਇਰੀ ਢਿੱਲੀ ਪਾਈ ਜਾਂਦੇ ਆ, ਤਾਂ ਅਵਸ਼ਯ ਹੀ ਇਹਦੇ ਵਿੱਚ ਮੈਨੀਪੂਲੇਸ਼ਨ ਹੋਏਗੀ, ਬਿਲਕੁਲ ਹੋਏਗੀ।
ਕਿਉਂਕਿ ਸਰ, ਇਹ ਪਤਾ ਲੱਗਾ ਕਿ ਉਹ ਕੁਝ ਸੈਕਟਰੀ ਜਿਹੜੇ ਸੀ, ਜਦੋਂ ਇੱਥੇ ਆਇਆ ਸੀ ਅਕਾਊਂਟੈਂਟ ਆਇਆ ਸੀ, ਉਸ ਤੋਂ ਬਾਅਦ ਇਹ ਸੈਕਟਰੀ ਆਪਣੇ ਗੁਰਦਾਸਪੁਰ ਤੋਂ ਕੁਝ ਲੈ ਕੇ ਆਇਆ ਸੀ।
ਗੁਰਦਾਸਪੁਰ ਸਸਪੈਂਡ ਵੀ ਹੋਇਆ ਸਰ ਇਹ
ਹੂੰ
ਸਸਪੈਂਡ ਵੀ ਹੋਇਆ।
ਆਪਣਾ
ਦੇਖੋ ਇਹ ਇਹ
ਔਰ ਇੱਕ
ਬਹਾਲ ਹੀ ਇੱਧਰ ਹੈ।
ਖੇਲ ਦੇਖੋ
ਹਾਂ।
ਸੈਕਟਰੀ ਜਿਹੜਾ ਇਹਨਾਂ ਦੇ ਬਲਾਕ 'ਤੇ ਲੱਗਾ ਹੋਇਆ।
ਇਹ ਖੇਲ ਤਾਂ ਇਹ ਖੇਲ ਤਾਂ ਜਿਹੜਾ ਹੈਗਾ ਇਹ ਸਰਕਾਰ ਲੈਵਲ ਦੇ ਲੋਕਾਂ ਦਾ ਆ, ਇਹ ਖੇਲ ਮੁਲਾਜ਼ਮਾਂ ਦਾ ਨਹੀਂ, ਉਹ ਤਾਂ ਪਿਆਦੇ ਆ ਸਾਰਾ।
ਔਰ ਜਿਹੜੀਆਂ ਚੱਲਦੀਆਂ ਪੰਚਾਇਤਾਂ ਉੱਤੇ ਵੀ ਇੱਕ ਅੱਧਾ ਸਰ ਇੱਕ ਅੱਧਾ ਪੰਚਾਇਤ ਮੈਂਬਰ ਭੰਨ ਕੇ ਨਾ ਜਾਣ ਕੇ ਐਡਮਿਨਿਸਟ੍ਰੇਟਰ ਲਾਇਆ ਜਾ ਰਿਹਾ, ਜਿੱਥੇ ਨਹੀਂ ਵੀ ਲੱਗਣਾ ਉੱਥੇ ਵੀ। ਤੁਸੀਂ ਇੱਕ ਵਾਰੀ ਪੰਚਾਇਤਾਂ ਦਾ ਕੋਈ ਆਰ ਟੀ ਆਈ 'ਚ ਮੰਗ ਕੇ ਦੇਖ ਲਓ, ਤੁਸੀਂ ਦੇਖੋਗੇ ਵੀ ਅੱਸੀ ਪਰਸੈਂਟ ਪੰਚਾਇਤਾਂ
ਦੇਖੋ, ਫੌਰੀ ਤੌਰ ਤੇ ਕੀ, ਇੱਕ ਮਿੰਟ, ਫੌਰੀ ਤੌਰ ਤੇ ਇਦਾਂ ਹੁੰਦੀ ਹੈ, ਜਦੋਂ ਕਿਸੇ ਤੇ ਕੋਈ ਚਾਰਜਸ ਲੱਗ ਜਾਣ, ਉਹ ਤੇ ਐਲੀਗੇਸ਼ਨ ਲੱਗ ਜਾਣ, ਕਰੋੜਾਂ ਦੇ ਲੱਗੇ ਆ, ਉਹਦੇ ਖਿਲਾਫ ਇਮੀਡੀਏਟ ਉਹਨੂੰ ਸਸਪੈਂਡ ਕਰਨਾ ਜਾਂ ਬਣਨਾ, ਇਹ ਤਾਂ ਬਣਦਾ ਕਿ ਨਹੀਂ ਸਰਕਾਰ ਦਾ?
ਸਰ, ਇੱਕ ਜਿਹੜਾ ਇਹਨਾਂ ਨੇ ਹੁਣ ਆਮ ਆਦਮੀ ਪਾਰਟੀ ਜਦ ਇਨਕੁਆਇਰੀ ਜਿਹੜੀ ਆ ਪ੍ਰਭਾਵਿਤ
ਉਹ ਜਿਵੇਂ
ਤੇ ਜੇ ਉਹ ਬੰਦਾ ਸਟਿਲ ਔਨ ਚੇਅਰ ਆ, ਇਹਦਾ ਮਤਲਬ ਉਹ ਉਹ ਆਪਣੇ ਤਰੀਕੇ ਨਾਲ ਕਰੂਗਾ। ਤਾਂ ਹੁਣ ਮੈਂ- ਮੈਨੂੰ ਪਤਾ ਕਿ ਜਿਹਨਾਂ ਜਿੱਦਾਂ ਕੋਟ ਤੋਂ ਹੀ ਪਿੰਡ ਵਾ, ਉਹਦੇ ਨਾਲ ਨਾਲ ਠਵਾਣਾ ਪਿੰਡ ਵਾ, ਬਹਿਬਲਪੁਰ ਪਿੰਡ ਵਾ, ਹਕੂਮਤਪੁਰ ਪਿੰਡ ਵਾ, ਉਹਨਾਂ ਪਿੰਡਾਂ ਦੇ ਵਿੱਚ ਹੁਣ ਸਰਪੰਚਾਂ ਨੂੰ ਕਹਿ ਕੇ ਮਤੇ ਪਵਾਏ ਜਾ ਰਹੇ ਆ।
ਉਹਨੂੰ ਪ੍ਰੋਟੈਕਟ ਕਰ ਰਿਹਾ।
ਜਿਹੜੇ ਪੈਸੇ ਕਢਵਾਏ ਆ ਨਾ, ਮਤੇ ਪਵਾਏ ਜਾ ਰਹੇ ਆ ਕਿ ਤੁਸੀਂ ਸਾਨੂੰ ਆਦੇ ਘਰ ਘਰਾਂ ਵਾਸਤੇ ਮਤੇ ਪਾ ਕੇ ਦਿਓ ਤਾਂ ਕੋਈ ਪੈਸੇ ਡਾਈਵਰਟ ਕਰਕੇ ਆਪਣੀ ਸਕਿਨ ਸੇਫ ਕੀਤੀ ਜਾਵੇ।
ਪਿਛਲੀਆਂ ਤਰੀਕਾਂ
ਜਦਕਿ ਇਹ ਉਹ ਗੱਲ ਜਿਹੜੀ ਆ, ਹੁਣ ਇੱਕ ਬੀਡੀਪੀਓ ਨੇ ਲਿਖਤੀ ਤੌਰ ਤੇ ਦੱਸ ਦਿੱਤਾ, ਅਕਾਊਂਟ ਟੂ
ਇਹਦਾ ਬਿਜ਼ਨਸ ਦਾ ਕੇਸ ਸੀ, ਸਿੱਧਾ ਬਿਜ਼ਨਸ
ਘਪਲੇ ਨੂੰ ਦੂਸਰੇ ਪਾਸੇ ਕਨਵਰਟ ਕਰਨਾ ਚਾਹੁੰਦੇ ਹੋ।
ਅਕਾਊਂਟ ਟੂ ਅਕਾਊਂਟ ਪੈਸੇ ਟ੍ਰਾਂਸਫਰ ਹੋਏ ਆ, ਤਾਂ
ਸਿੱਧਾ ਬਿਜ਼ਨਸ ਜਾਣਾ ਚਾਹੀਦਾ ਸੀ ਕੇਸ।
ਸਰ ਸਰ ਇੱਕ ਹੋਰ ਹੈ ਜੀ, ਜਿਹੜਾ ਇਹਨਾਂ ਨੇ ਹੁਣ ਪ੍ਰਭਾਰੀ ਲਾਏ ਆ, ਜਿਹੜੇ ਦਿੱਲੀ ਦੇ ਵਿੱਚੋਂ ਜੇਲ੍ਹਾਂ ਕੱਟ ਕੇ ਆਏ ਆ, ਉਹਨਾਂ ਨੂੰ ਦਿੱਲੀ ਦੀ ਜਨਤਾ ਨੇ ਨਕਾਰਤਾ, ਉਹਨਾਂ ਨੂੰ ਇੱਥੇ ਪ੍ਰਭਾਰੀ ਸਹਿ ਪ੍ਰਭਾਰੀ ਲਗਾਇਆ ਗਿਆ, ਉਹ ਕਿਸ ਤਰ੍ਹਾਂ ਦੇਖਦੇ ਹੋ?
ਉਹ ਉਹਨੂੰ ਸਿੱਧਾ ਉੱਤੇ ਐਕਸ਼ਨ ਹੋਣਾ ਬਣਦਾ।
ਦੇ ਐਕਸਪਰਟ ਆ, ਉਹ ਤਾਂ ਭ੍ਰਸ਼ਟਾਚਾਰ ਚ ਐਕਸਪਰਟ ਆ, ਛੇ ਛੇ ਮਹੀਨੇ ਅੰਦਰ ਰਹਿ ਕੇ ਆਏ ਆ ਔਰ ਵੱਡੇ ਵੱਡੇ ਘਪਲੇ ਉਹਨਾਂ ਦੇ, ਉਹ ਤਾਂ ਉੱਥੇ
ਮਨੀਸ਼ ਸਿਸੋਦੀਆ, ਸਤਿੰਦਰ ਜੈਨ। ਮਤਲਬ ਔਰ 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 ਵੱਡਾ ਭ੍ਰਸ਼ਟਾਚਾਰ।
ਨਹੀਂ, ਜਿਹੜੀ ਟਾਈਮਿੰਗ ਹੈ ਜਿਹਨੇ ਲਾਉਣ ਦੀ, ਇਸ ਵੇਲੇ punjab ਦੀ ਐਕਸਾਈਜ਼ ਜਿਹੜੀ ਪਾਲਿਸੀ ਆ, ਹੁਣ ਉਹ ਆਉਣੀ ਆ ਨਵੀਂ,
ਹੂੰ ਆਣੀ ਆ।
ਹੂੰ ਹੂੰ।
ਉਹ ਐਕਸਾਈਜ਼ ਪਾਲਿਸੀ ਦੇ ਮਾਹਰ ਆ। ਦਿੱਲੀ 'ਚ ਉਹਨਾਂ ਨੇ ਕੀਤਾ ਕੀਤਾ ਪਹਿਲਾਂ ਵੀ punjab ਦਾ ਉਹਨਾਂ ਨੇ ਆ, ਹੁਣ ਉਹ ਫੇਰ ਲੈ ਕੇ ਆਉਂਦੇ ਆ ਜੈਨ ਤਾਂ ਸਿਸੋਦੀਆ ਕਿ ਜਿਹੜੀ punjab ਦੀ ਆ ਪਾਲਿਸੀ ਹੋਣੀ ਆ, ਉਹਦੇ ਵਿੱਚੋਂ ਕਿੱਦਾਂ ਹੜੱਪਣਾ। ਡੇ ਬਾਈ ਡੇ ਸੈਂਟਰ ਦਾ ਜਿਹੜੇ ਬੰਦੇ ਆ, ਉਹ ਵੱਖ-ਵੱਖ ਪੋਸਟਾਂ ਦੇ ਉੱਪਰ ਤੈਨਾਤ ਕੀਤੇ ਜਾ ਰਹੇ ਆ। ਇਵਨ then Kejriwal ਨੂੰ ਐਡਜਸਟ ਕਰਨ ਵਾਸਤੇ ਲੁਧਿਆਣੇ ਦੀ ਸੀਟ ਜਿਹੜੀ ਆ, ਉਹ ਖਾਲੀ ਕਰਾਈ ਜਾ ਰਹੀ ਆ, ਸਾਰਾ ਜੋ ਕੁਛ ਵੀ ਹੈਗਾ। ਸੋ ਇਸ ਕਰਕੇ ਇਹ ਅਸੀਂ ਤੇ ਇਸ ਵਾਸਤੇ ਸਮਝਦੇ ਆ ਕਿ ਹੌਲੀ ਹੌਲੀ ਈਸਟ ਇੰਡੀਆ ਕੰਪਨੀ ਵਾਂਗ ਜਿਹੜੀ ਕੇਜਰੀਵਾਲ ਦਾ ਗਰੁੱਪ ਆ, ਉਹ punjab ਦੇ ਉੱਪਰ ਪੈਰ ਜਮਾ ਰਿਹਾ, ਹਾਵੀ ਹੋਣ ਜਾ ਰਿਹਾ।
punjab ਨੂੰ ਖਾ ਜਾਣਾ ਜੀ ਇਹਨਾਂ ਨੇ।
ਸਾਡੇ ਜਿਹੜੇ ਇੱਥੋਂ ਦੇ ਤਰਾਨਵੇਂ ਚੁਣੇ ਹੋਏ ਨੁਮਾਇੰਦੇ ਆ ਜਾਂ ਮੁੱਖ ਮੰਤਰੀ ਆ, ਇਹ ਬਿਲਕੁਲ ਸਰੈਂਡਰ ਕਰ ਚੁੱਕੇ ਆ, ਅੱਖਾਂ ਮੀਟੀ ਬੈਠੇ ਆ। ਇਹ punjab ਦਾ ਇਹਨਾਂ ਨੇ ਬਿਲਕੁਲ ਜਿੱਦਾਂ ਅਹ, ਸਮਝੋ ਵੀ ਭੱਠਾ ਬਿਠਾ ਦਿੱਤਾ।
ਇੱਕ ਹੈਗਾ ਕੁੰਵਰ ਵਿਜੇ ਪ੍ਰਤਾਪ।
ਹਾਂਜੀ, ਤੇ ਉਹ ਇੱਕ ਦੀ ਉਹਦੇ ਉਹ ਸਪੀਕਰ ਸਾਹਿਬ ਨੂੰ ਬਾਰ-ਬਾਰ, ਦੇਖੋ, ਉਹ ਸਪੀਕਰ ਸਾਹਿਬ ਨੂੰ ਰਿਕੁਐਸਟ ਕਰਦਾ ਬਾਰ-ਬਾਰ, ਸਪੀਕਰ ਸਾਹਿਬ ਸੁਣਦਾ ਨਹੀਂ।
ਉਹਦੇ ਆਪਣੇ ਵੀ ਚੱਲਦੇ।
ਇੱਕ ਚੀਜ਼ ਹੋਰ ਵੀ ਆ ਕਿ ਜਿਹੜੇ ਇਹਨਾਂ ਨੇ ਬਲਾਕ ਲੈਵਲ ਤੇ ਵੀ ਨਾ, ਇੱਥੇ ਦੇ ਲੋਕਲ ਜਿਹੜੇ ਰਿਪਰੈਜ਼ੈਂਟੇਟਿਵ ਆ ਜਾਂ ਨੁਮਾਇੰਦੇ ਆ, ਉਹਨਾਂ ਨੇ ਹਰ ਡਿਪਾਰਟਮੈਂਟ ਦਾ ਇੱਕ ਇੱਕ ਬੰਦਾ ਰੱਖਿਆ ਆ ਕਿ ਕੋਈ ਬਿਜਲੀ ਡਿਪਾਰਟਮੈਂਟ ਦਾ ਬੰਦਾ ਰੱਖਿਆ ਆ, ਕੋਈ ਐਗਰੀਕਲਚਰ ਡਿਪਾਰਟਮੈਂਟ ਦਾ ਬੰਦਾ ਰੱਖਿਆ ਐਮ ਐਲ ਏ ਨੇ, ਕੋਈ ਕਿਸੇ ਡਿਪਾਰਟਮੈਂਟ ਦਾ। ਜੇ ਐਮ ਐਲ ਏ ਨੇ ਦਸ ਗਿਆਰਾਂ ਦਸ ਗਿਆਰਾਂ ਬੰਦੇ ਵੀ ਡਿਪਾਰਟਮੈਂਟ ਦੇ ਆਪਣੇ ਲੈਵਲ ਤੇ ਹੀ ਕਰਨੇ ਆ, ਤਾਂ ਫਿਰ ਉੱਥੇ ਐਮ ਐਲ ਏ ਨੇ ਕੀ ਕਰਨਾ? ਮਤਲਬ ਉਹ ਸਾਰਾ ਕੁਛ ਹੀ ਅ, ਪਤਾ ਨਹੀਂ ਕਿਵੇਂ ਕਰਦੇ ਆ, ਕਿਵੇਂ ਨਹੀਂ ਕਰਦੇ। ਮੇਰਾ ਖਿਆਲ ਆ ਵੀ ਕੋਈ ਇਨਸਾਫ ਦੀ ਗੱਲ ਨਹੀਂ ਹੋ ਸਕਦੀ।